ਦੁਬਈ ਦਾ ਡੀਓ ਹੈ।
ਠੀਕ ਆ ਭਰਾ।
ਠੀਕ ਹੈ ਜੀ।
ਕਿੰਨੇ ਦਾ ਇਹ?
ਤਿੰਨ ਸੌ ਰੁਪਏ ਐਮ ਆਰ ਪੀ, ਤੁਹਾਨੂੰ ਪੈਣਾ ਸੌ ਰੁਪਏ ਦਾ।
ਓ
ਇਹ ਦੇਖੋ, ਅਪੋਲੋ ਡੀਓ ਹੈ।
ਹਾਂ।
ਤੁਹਾਨੂੰ ਕਿੰਨੇ ਦਾ ਪੈਣਾ ਅਪੋਲੋ ਡੀਓ? ਢਾਈ ਸੌ ਵਾਲਾ ਪੈਂਤੀ ਰੁਪਏ ਦਾ।
ਪਾਊਡਰ।
ਆ ਤਿੰਨ ਪੀਸ ਦਾ ਪਾਊਡਰ ਹੈ।
ਓਕੇ।
ਲੇਜ਼ਰ ਦਾ ਪਾਊਡਰ ਹੈ। ਲੇਜ਼ਰ ਦੇ ਬਲੇਡ ਲੈ ਕੇ ਜਾਂਦੇ ਸਲੂਨ ਵਾਲੇ ਮੇਰੇ ਭਰਾ। ਐਮ ਆਰ ਪੀ ਕਿੰਨੀ ਹੈ? ਦੋ ਸੌ ਰੁਪਈਆ।
ਓਕੇ ਬਾਈ।
ਤੇ ਡੇਢ ਸੌ ਰੁਪਏ ਦੇ ਤਿੰਨ ਆ ਤੁਹਾਨੂੰ। ਇਹ ਮਹਿੰਦੀਆਂ ਆ ਗਈਆਂ ਵੀਹ ਵੀਹ ਰੁਪਏ।
ਓਕੇ ਵੀਰੇ। ਬੈਗ ਕਿੰਨੇ ਦੀ ਹੈ ਇਹ?
ਨੇਹਾ ਦਾ ਨੇਹਾ ਦਾ ਪਾਊਚ ਬਾਜ਼ਾਰੋਂ ਪੰਜਾਹ ਰੁਪਏ ਦਾ ਲੈਣਾ, ਤੁਹਾਨੂੰ ਕਿੰਨੇ ਦਾ ਲੱਗਣਾ? ਵੀਹ ਰੁਪਏ ਦਾ। ਇਹ ਇੱਤਰ ਆਏ ਆ ਦੁਬਈ ਦੇ।
ਠੀਕ ਆ।
ਇੱਕ ਪੀਸ ਦੇ ਉੱਤੇ ਛੇ ਸੌ ਰੁਪਈਆ ਐਮ ਆਰ ਪੀ ਹੈ।
ਹਾਂਜੀ, ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
ਇੱਕ ਸੌ ਅੱਸੀ ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਫੀਲਡਗੰਜ ਲੁਧਿਆਣੇ ਤੇ ਅੱਜ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਕਾਸਮੈਟਿਕ ਦਾ ਸਮਾਨ ਤੇ ਬਹੁਤ ਸਸਤੇ ਰੇਟਾਂ ਦੇ ਵਿੱਚ ਤੇ ਸਿੰਗਲ ਪੀਸ ਮਿਲੂ। ਵੀਡੀਓ ਨਾਲ ਬਣੇ ਰਹੋ। ਆਜੋ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਡੇ ਸਾਹਮਣੇ ਨਵਾਂ ਸਟਾਕ ਆ ਗਿਆ। ਇਹ ਦੇਖੋ, ਕੈਰਾਟਿਨ ਸਪਾ, ਐਂਜੋ ਸਪਾ ਆ ਗਈ ਹੈ। ਰੇਟ ਤੁਹਾਨੂੰ ਆਪਾਂ ਹੋਰ ਘੈਂਟ ਦੇ ਦੇਣੇ ਆ। ਕੈਰਾਟਿਨ ਸਪਾ ਤੁਹਾਨੂੰ ਕਿੰਨੇ ਦੀ ਪੈਣੀ? ਨੱਬੇ ਰੁਪਏ ਦੀ।
ਓਕੇ, ਉਹ ਵੈਸੇ ਕਿੰਨੇ ਦੀ ਹੈ?
ਉੱਦਾਂ ਆਪਾਂ ਪਿਛਲੀ ਵੀਡੀਓ 'ਚ ਸੌ ਰੁਪਏ ਦੀ ਪਾਈ ਸੀ, ਐਤਕੀ ਆਪਾਂ ਤੁਹਾਨੂੰ ਦੇਣੀ ਨੱਬੇ ਰੁਪਏ ਦੀ।
ਓਕੇ ਬਾਈ।
ਕੈਰਾਟਿਨ ਸਪਾ, ਐਂਜੋ ਸਪਾ, ਜਿੰਨੀ ਮਰਜ਼ੀ ਚੱਕੋ।
ਠੀਕ ਆ ਬਾਈ।
ਬਾਜ਼ਾਰੋਂ ਪੰਜ ਸੱਤ ਸੌ ਦੀ ਮਿਲਦੀ ਹੈ, ਤੁਹਾਨੂੰ ਪ- ਪੈਣੀ ਨੱਬੇ ਰੁਪਏ ਦੀ।
ਓਕੇ।
ਆ ਪਾਊਡਰ ਵਗੈਰਾ ਕਾਫੀ ਆਇਆ।
ਪਾਊਡਰ।
ਆ ਤਿੰਨ ਪੀਸ ਦਾ ਪਾਊਡਰ ਹੈ।
ਓਕੇ।
ਲੇਜ਼ਰ ਦਾ ਪਾਊਡਰ ਹੈ। ਲੇਜ਼ਰ ਦੇ ਬਲੇਡ ਲੈ ਕੇ ਜਾਂਦੇ ਸਲੂਨ ਵਾਲੇ ਮੇਰੇ ਭਰਾ। ਐਮ ਆਰ ਪੀ ਕਿੰਨੀ ਹੈ? ਦੋ ਸੌ ਰੁਪਈਆ।
ਓਕੇ ਬਾਈ।
ਤੇ ਡੇਢ ਸੌ ਰੁਪਏ ਦੇ ਤਿੰਨ ਆ ਤੁਹਾਨੂੰ।
ਬੱਲੇ।
ਆਇਓ, ਇਹ ਸਾਰੇ ਪਾਊਡਰ ਹੀ ਹੈ। ਗਰਮੀਆਂ ਆ ਗਈਆਂ, ਇਹ ਮਹਿੰਦੀਆਂ ਆ ਗਈਆਂ ਵੀਹ ਵੀਹ ਰੁਪਏ।
ਓਕੇ ਵੀਰੇ। ਬੈਗ ਕਿੰਨੇ ਦੀ ਹੈ ਇਹ?
ਨੇਹਾ ਦਾ ਨੇਹਾ ਦਾ ਪਾਊਚ ਬਾਜ਼ਾਰੋਂ ਪੰਜਾਹ ਰੁਪਏ ਦਾ ਲੈਣਾ, ਤੁਹਾਨੂੰ ਕਿੰਨੇ ਦਾ ਲੱਗਣਾ? ਵੀਹ ਰੁਪਏ ਦਾ।
ਓਕੇ ਬਾਈ।
ਇਹ ਦੇਖੋ, ਲੇਜ਼ਰ ਦਾ ਬ੍ਰਸ਼ ਪੱਤਾ ਵੀਹ ਰੁਪਏ ਵਾਲਾ ਸੱਤ ਰੁਪਏ ਦਾ ਪੈਣਾ।
ਓਕੇ ਬਾਈ।
ਆਇਓ ਅੱਗੇ। ਕਰਨ ਇਹ ਦੇਖੋ, ਇਹ ਸਟ੍ਰਿਕਸ ਦੇ ਸਿਰਮ ਹੈ।
ਹਾਂਜੀ ਬਾਈ।
ਡੇਢ ਸੌ ਰੁਪਏ ਦਾ ਪੱਤਾ।
ਪੂਰਾ ਬਾਈ ਮਹਿੰਗਾ ਹੈ।
ਪੂਰਾ ਪੱਤਾ ਡੇਢ ਸੌ। ਹਾਂਜੀ ਹਾਂਜੀ, ਬਾਜ਼ਾਰ ਇੱਕ ਸੌ ਪੈਂਹਠ ਰੁਪਏ ਲੈਂਡਿੰਗ ਹੈ, ਤੁਹਾਨੂੰ ਡੇਢ ਸੌ ਰੁਪਏ ਦਾ ਪੱਤਾ।
ਓਕੇ ਬਾਈ। ਠੀਕ ਆ ਬਾਈ।
ਇਹ ਦੇਖੋ, ਨਵਾਂ ਸਟਾਕ ਆ ਗਿਆ।
ਹਾਂਜੀ।
ਸਾਰੇ ਦੁਬਈ ਦੇ ਡੀਓ ਆ।
ਓਕੇ ਬਾਈ।
ਦੁਬਈ ਦਾ ਡੀਓ ਹੈ।
ਠੀਕ ਆ ਭਰਾ।
ਠੀਕ ਹੈ ਜੀ।
ਕਿੰਨੇ ਦਾ ਇਹ?
ਤਿੰਨ ਸੌ ਰੁਪਏ ਐਮ ਆਰ ਪੀ, ਤੁਹਾਨੂੰ ਪੈਣਾ ਸੌ ਰੁਪਏ ਦਾ।
ਓਕੇ।
ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਓਕੇ, ਸੇਮ ਹੀ ਹੈ ਤੇ ਫਲੇਵਰ ਨੇ ਅੱਡ ਅੱਡ।
ਸਾਰੇ ਅਲੱਗ ਅਲੱਗ, ਸਾਰੇ ਅਲੱਗ ਅਲੱਗ ਫਲੇਵਰ। ਇਹ ਦੇਖੋ, ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਓਕੇ ਬਾਈ।
ਇਹ ਦੇਖੋ, ਸੌ ਰੁਪਏ ਦਾ ਸਿਰਫ।
ਠੀਕ ਆ ਬਾਈ।
ਕਿੰਨੇ ਦਾ ਪੈਣਾ? ਸੌ ਰੁਪਏ।
ਓਕੇ।
ਇਹ ਆ ਗਿਆ, ਇਹ ਇੱਤਰ ਆਏ ਆ ਦੁਬਈ ਦੇ।
ਠੀਕ ਹੈ।
ਇੱਕ ਪੀਸ ਦੇ ਉੱਤੇ ਛੇ ਸੌ ਰੁਪਏ ਐਮ ਆਰ ਪੀ ਹੈ।
ਹਾਂਜੀ।
ਠੀਕ ਹੈ ਜੀ, ਇਹ ਦੇਖੋ ਯੂ ਏ ਈ ਲਿਖਿਆ ਹੋਇਆ।
ਹਾਂ ਹਾਂ ਬਾਈ।
ਠੀਕ ਹੈ, ਐਦਾਂ ਕਰਕੇ ਖੁੱਲਦਾ।
ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
ਇੱਕ ਸੌ ਅੱਸੀ ਰੁਪਏ ਦਾ।
ਵੈਸੇ ਕਿੰਨੇ ਦਾ ਵਾ?
ਬਾਜ਼ਾਰ ਤੁਸੀਂ ਛੇ ਸੌ ਰੁਪਏ ਦਾ ਲੈਣਾ ਹੈ।
ਓਕੇ।
ਤੁਹਾਡੇ ਭਰਾ ਨੇ ਤੁਹਾਨੂੰ ਦੇਣਾ ਇੱਕ ਸੌ ਅੱਸੀ ਰੁਪਏ ਦਾ।
ਓਕੇ ਬਾਈ।
ਔਰ ਹਫਤਾ ਫਰੈਗਨੈਂਸ ਨਹੀਂ ਜਾਏਗੀ, ਇੰਨਾ ਘੈਂਟ ਇੱਤਰ ਹੈਗਾ।
ਠੀਕ ਹੈ। ਓ
ਇਹ ਵੀ ਸਾਰੇ ਫਲੇਵਰ ਪਏ ਨੇ, ਸੌ ਸੌ ਰੁਪਏ ਦਾ ਸਿਰਫ।
ਓਕੇ ਵੀਰੇ।
ਮੈਂ ਤੁਹਾਨੂੰ ਕਿਹਾ ਨਾ ਤਿੰਨ ਸੌ ਰੁਪਏ ਦਾ।
ਉਹਦੇ ਨਾਲ ਦਾ ਹੀ ਹੈ ਇਹ?
ਹਾਂ, ਸਾਰੇ ਸੌ ਸੌ ਰੁਪਏ।
ਓ
ਬਹੁਤ ਮਾਲ ਆਇਆ, ਬਹੁਤ ਮਾਲ ਆਇਆ। ਇਹ ਦੇਖੋ, ਅਪੋਲੋ ਡੀਓ ਹੈ।
ਹਾਂ।
ਤੁਹਾਨੂੰ ਕਿੰਨੇ ਦਾ ਪੈਣਾ ਅਪੋਲੋ ਡੀਓ? ਢਾਈ ਸੌ ਵਾਲਾ ਪੈਂਤੀ ਰੁਪਏ ਦਾ, ਲੈ ਜਾਓ।
ਬੱਲੇ।
ਇਹ ਦੇਖੋ, ਲੇਅਰ ਸ਼ੋਟ, ਇੱਕ ਨਾਲ ਇੱਕ ਫ੍ਰੀ।
ਓਕੇ ਬਾਈ।
ਆ ਫੋਗ ਆ ਗਿਆ ਇੱਕ ਸੌ ਵੀਹ ਰੁਪਏ ਦਾ ਫੋਗ।
ਵੈਸੇ ਕਿੰਨੇ ਦਾ ਇਹ?
ਆ ਫੋਗ ਲੱਗਾ ਹੋਇਆ ਇੱਕ ਸੌ ਵੀਹ ਰੁਪਏ ਦਾ ਫੋਗ, ਇੱਕ ਸੌ ਸੱਠ ਰੁਪਏ ਕੰਪਨੀ ਦਾ ਰੇਟ ਹੈ, ਇੱਕ ਸੌ ਵੀਹ ਰੁਪਏ।
ਵੈਸੇ ਕਿੰਨੇ ਐਮ ਆਰ ਪੀ? ਓਕੇ।